ਉਧਰ ਮੋਗਾ ਜ਼ਿਲ੍ਹੇ ਦੇ ਪਿੰਡ ਕਾਕਰੀ ਵੈਣੀਵਾਲਾ ਦੇ ਨਸ਼ਾ ਤਸਕਰ ਦੀ ਪੁਲਿਸ ਨੇ 1 ਕਰੋੜ 35 ਲੱਖ ਦੀ ਜਾਇਦਾਦ ਜ਼ਬਤ ਕੀਤੀ ਹੈ। ਤਾਂ ਨਸ਼ਾ ਤਸਕਰ ਪਿਛਲੇ 1 ਸਾਲ ਤੋਂ ਲੁਧਿਆਣਾ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਉੱਥੇ ਮਾਮਲੇ ਦੀ ਜਾਂਚ ਡੀਐਸਪੀ ਨਿਹਾਲ ਸਿੰਘ ਵਾਲਾ ਦੇ ਵੱਲੋਂ ਕੀਤੀ ਗਈ ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਕੋਕਰੀ ਵੈਣੀਵਾਲਾ ਦੇ ਰਹਿਣ ਵਾਲੇ ਨਸ਼ਾ ਤਸਕਰ ਵਿਕਰਮਜੀਤ ਸਿੰਘ ਬਾਰੇ ਸਾਨੂੰ ਦਿੱਲੀ ਤੋਂ ਆਰਡਰ ਮਿਲੇ ਸਨ, ਜਿਸ ਖਿਲਾਫ ਸਾਲ 2019 ਚ ਜ਼ਿਲ੍ਹਾ ਲੁਧਿਆਣਾ ਦੇ ਸਾਹਨੇਵਾਲ ਦੇ ਪੁਲਿਸ ਨੇ ਨਸ਼ਾ ਤਸਕਰ ਦੇ ਖਿਲਾਫ ਕਾਰਵਾਈ ਕਰਦੇ ਹੋਏ ਵਿਕਰਮਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ, ਜਿਸ ਦਾ ਪਤਾ ਲੱਗਾ ਹੈ ਕਿ ਉਸ ਦੀ 1 ਕਰੋੜ 35 ਲੱਖ ਰੁਪਏ ਦੀ ਜਾਇਦਾਦ ਹੁਣ ਜ਼ਬਤ ਕਰ ਲਈ ਗਈ ਹੈ। ਉੱਥੇ ਪਰਿਵਾਰਕ ਮੈਂਬਰਾਂ ਨੂੰ ਵੀ ਸੂਚਿਤ ਕੀਤਾ ਗਿਆ ਹੈ। ਤਾਂ ਉੱਥੇ ਉਹਨਾਂ ਕਿਹਾ ਕਿ ਜਿਨ੍ਹਾਂ ਨੇ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਹੋਈਆਂ ਨੇ, ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਨੇ ਤੇ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ।
ਅੱਜ ਨਾ ਪਿੰਡ ਬਹਿਣੀਵਾਲ, ਕੋਕਰੀ ਬਹਿਣੀਵਾਲਾ, ਥਾਣਾ ਅਜੀਤਵਾਲ ਦੇ ਵਿੱਚ, ਉੱਥੇ ਇੱਕ ਸਮਗਲਰ ਹੈਗਾ ਵਿਕਰਮਜੀਤ ਸਿੰਘ। ਉਹ ਜਿਹੜਾ ਪਿਛਲੇ ਸਾਲ ਦੇ ਵਿੱਚ ਅਗਸਤ ਦੇ ਵਿੱਚ ਜਿਹੜਾ ਲੁਧਿਆਣੇ ਦੇ ਥਾਣਾ ਸਾਹਨੇਵਾਲ 'ਚ ਫੜਿਆ ਗਿਆ ਸੀਗਾ। ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਉੱਤੇ ਹੋਇਆ ਸੀ ਪੋਪੀ ਹਸਕ ਦਾ, ਤੇ ਉਹਦੇ ਜਿਹੜੀ ਪ੍ਰਾਪਰਟੀ ਸੀ, ਜਿਹੜੀ ਇਹਨਾਂ ਵਸੀਲਿਆਂ ਤੋਂ ਉਹਨੇ ਬਣਾਈ ਹੈ, ਤਾਂ ਉਹਦੇ 'ਚ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਇੱਕ ਫਰੀਜ਼ਿੰਗ ਆਰਡਰ ਆਇਆ, ਜਿਹੜਾ ਅੱਜ ਉਹਦੇ ਘਰ ਦੇ ਬਾਹਰ ਚਿਪਕਾਇਆ ਗਿਆ ਤੇ ਜਿਹੜਾ ਮੁਕੱਦਮਾ ਉਹਦਾ ਅੰਡਰ ਟ੍ਰਾਇਲ ਹੈ। ਉਹਦੇ ਵਾਰਸਾਂ ਨੂੰ ਵੀ ਉਹਦੇ ਬਾਰੇ ਨੋਟ ਕਰਾਇਆ ਗਿਆ ਤੇ ਉਹਦੇ ਬਾਰੇ ਮੈਂ ਇਹ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਜਿੰਨੇ ਵੀ ਸਮਗਲਰ ਨੇ, ਜਿਨ੍ਹਾਂ ਨੇ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਨਸ਼ੇ ਵੇਚ ਕੇ ਬਣਾਈਆਂ ਨੇ, ਉਹ ਇਸੇ ਤਰੀਕੇ ਨਾਲ ਸਾਰੀਆਂ ਜਿਹੜੀਆਂ ਨੇ ਉਹ ਜ਼ਬਤ ਸਰਕਾਰ ਕੀਤੀਆਂ ਜਾਣਗੀਆਂ। ਸਟੈਪ ਬਾਈ ਸਟੈਪ ਇਹਦਾ ਪ੍ਰੋਸੈਸ ਹੈ ਜਿਹੜਾ ਅਸੀਂ ਅਡਾਪਟ ਕਰ ਰਹੇ ਹਾਂ। ਅੱਜ ਜਿਹੜਾ ਅਸੀਂ ਇਹ ਕਰੀਬ 1 ਕਰੋੜ 35 ਲੱਖ ਦੇ ਕਰੀਬ ਜਿਹੜੀ ਪ੍ਰਾਪਰਟੀ ਹੈ।